ਰਿਸ਼ਤੇਦਾਰੀ ਭਾਈ, ਮੇਰੇ ਕੁੜੀ ਸੀ ਇੱਕ।
ਅੱਛਾ।
ਉਹਦੇ ਨਾਲ ਮੈਂ ਅੱਖਾਂ ਛੇ ਹੋ ਗਈਆਂ ਮੇਰੀਆਂ ਉਹਦੀਆਂ।
ਉਹ ਚਾਰ ਹੁੰਦੀਆਂ, ਤੂੰ ਛੇ ਕਰ ਲੈ ਤੂੰ।
ਆਕਾਸ਼ੇ।
ਭਾਈ ਛੱਡੋ ਇੱਧਰ, ਮੈਨੂੰ ਜਾਣ ਦਿਓ ਇੱਧਰ ਨੂੰ ਕਰ।
ਓਏ ਐਵੇਂ ਛੱਡੋ, ਇੱਧਰ ਆ ਤੂੰ, ਛੱਡੋ ਇੱਥੇ ਤੇਰਾ ਮੈਂ ਹੁਣ ਛੱਡੋ, ਮੇਰਾ ਭਰਾ ਨਹੀਂ ਤੂੰ ਮੇਰੇ ਨਾਲ।
ਵਾਹ ਜੀ।
ਯਾਰ ਛੱਡ ਭਰਾਵਾ, ਤੂੰ ਮੇਰਾ ਟੀਕਾ ਲਿਆ ਜਾ ਯਾਰ।
ਇੱਧਰ ਆ, ਇੱਧਰ ਆ, ਇੱਧਰ, ਇੱਧਰ।
ਸਤਿ ਸ੍ਰੀ ਅਕਾਲ, ਅਸਲਾਮ ਅਲੈਕਮ, ਨਮਸਤੇ, ਸਵਾਗਤ ਤੁਹਾਡਾ ਸਾਰਿਆਂ ਦਾ ਸਾਡੀ ਅੱਜ ਦੀ ਵੀਡੀਓ। ਅੱਜ ਫਿਰ ਤੋਂ ਰਿਐਕਸ਼ਨ ਕਰਾਂਗੇ sleem albela ਤੇ goga Pasroori ਦੀ ਇੱਕ ਹੋਰ ਬਿਹਤਰੀਨ ਵੀਡੀਓ ਉੱਪਰ, ਜਿਸ ਵਿੱਚ ਗੋਗਾ ਭਾਜੀ ਬਣੇ ਨਸ਼ੇੜੀ ਤੇ ਸਲੀਮ ਭਾਜੀ ਕੋਸ਼ਿਸ਼ ਕਰ ਰਹੇ ਉਹਨਾਂ ਨੂੰ ਛੁਡਾਉਣ ਦੀ। ਆਓ ਦੇਖਦੇ ਹਾਂ ਵੀਡੀਓ ਤੇ ਆਨੰਦ ਮਾਣਦੇ ਹਾਂ ਤੇ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਤੇ ਵੀਡੀਓ ਅਗਰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਜਾਣਾ। ਆਓ ਵੇਖਦੇ ਹਾਂ ਵੀਡੀਓ।
ਜਾਵੇ ਉਹ ਅਲਬੇਲਾ ਏ। ਤੰਗੀ ਦੇ ਹਾਲਾਤਾਂ ਵਿੱਚ ਸਭ ਨੂੰ ਹਸਾਵੇ, ਲੋਕਾਂ ਦੇ ਹਾਸੇ ਲਈ ਜਿਹੜਾ ਹਰ ਸ਼ਹਿਰ ਵਿੱਚ ਜਾਵੇ, ਉਹ ਅਲਬੇਲਾ ਏ।
ਅੱਜ ਗੋਗਾ ਭਾਜੀ ਬਣੇ ਨਸ਼ੇੜੀ। ਵਾਹ ਜੀ,
ਉਹ ਇੱਥੇ ਜੁਗਤਾਂ ਦੀ ਬਣਦੀ ਕਤਾਰ, ਉਹ ਇੱਥੇ ਵਿਕਿਆਂ ਦਾ ਨਹੀਂ ਕਾਰੋਬਾਰ, ਉਹ ਇਹਨੂੰ ਵੇਖਦੇ ਸਮੁੰਦਰੋਂ ਪਾਰ।
ਗੋਲੀਆਂ ਗੋਲੀਆਂ ਪੂਰੀਆਂ ਪ੍ਰੋਪਰ।
Albela Tv, Albela Tv, ਵੇਖੋ ਜੀ, ਵੇਖੋ ਜੀ, ਵੇਖੋ ਜੀ, Albela TV, Albela TV, ਵੇਖੋ ਜੀ, ਵੇਖੋ ਜੀ, ਵੇਖੋ ਜੀ।
ਵਾਹ ਜੀ ਵਾਹ, ਪੂਰਾ ਸੈਟਅਪ ਪੂਰਾ ਅਮਲੀਆਂ ਵਾਲਾ, ਨਸ਼ੇੜੀਆਂ ਵਾਲਾ। ਵਾਹ ਵਾਹ, ਗੋਗਾ ਭਾਜੀ ਸਿਰਾ ਹੀ ਕਰਾਤਾ ਜੀ। ਲਓ ਜੀ ਐਂਟਰੀ।
ਹੈਲੋ, ਓ ਭਾਈ ਜੀ, ਹੈਲੋ, ਓ ਸੋਹਣਿਆ, ਹੈਲੋ, ਬਾਹਰ ਆਓ ਭਾਈਜਾਨ।
ਨਸ਼ੇੜੀ ਨਹੀਂ ਸੁਣਦੇ ਸੋਹਣਿਆ।
ਹੈਲੋ।
ਹੈਲੋ,
ਛੱਡੋ ਇਹਨੂੰ, ਇੱਕ ਮਿੰਟ ਬਾਹਰ ਆਓ।
ਭਾਈ ਕੌਣ? ਅੱਛਾ ਛੱਡ ਯਾਰ,
ਓ ਯਾਰ ਠਹਿਰ ਤੇ ਸਹੀ,
ਵਾਹ ਜੀ ਵਾਹ, ਕਿਆ ਐਕਟਿੰਗ ਹੈ
ਇੱਕ ਮਿੰਟ ਖਲੋ ਜਾ ਭਾਈ।
ਉਹ ਬਾਹਰ ਤੇ ਆ।
ਗੋਗਾ ਭਾਜੀ ਦੀ, ਵਾਹ ਜੀ ਵਾਹ।
ਇਹ ਚ ਖੜਕਾ ਕੇ ਵੇਖਣੇ ਜੰਮੂ ਆ।
ਇੱਕ ਪਰਸੈਂਟ ਵੀ ਨਹੀਂ ਲੱਗ ਰਿਹਾ ਕਿ ਐਕਟਿੰਗ ਕਰ ਰਹੇ ਨੇ।
ਭਾਈ ਆ ਬਾਹਰ ਛੱਡੋ, ਕੌਣ ਹੋ ਤੁਸੀਂ?
ਆਓ ਤੇ ਸਹੀ ਬਾਹਰ, ਆਓ ਮੇਰਾ ਭਰਾ।
ਬਾਹਰ ਕੀ ਹੈ
ਵਾਹ ਜੀ,
ਉਹ ਬਾਹਰ ਤੇ ਆ। ਉਹ ਇਹ ਕੀ ਦੋ ਸੌ ਦਾ ਹਿਲਾਉਂਦੇ ਆ ਤੂੰ?
ਦੁੱਧ ਸੋਡਾ।
ਭਾਈ? ਤੁਹਾਨੂੰ ਕੌਣ ਹੋ ਤੁਸੀਂ ਯਾਰ?
ਵਾਹ ਜੀ
ਕਿਉਂ ਤੰਗ ਕਰਦਾ ਭਰਾਵਾ ਸਾਨੂੰ ਕੋਈ
ਤੂੰ ਉਰੇ ਤੇ ਆ ਜਰਾ, ਬਾਹਰ ਤੇ ਨਿਕਲ।
ਵਾਹ ਜੀ
ਯਾਰ? ਬਾਹਰ ਨਹੀਂ ਵੇਖ
ਤੂੰ ਤੇ ਟ੍ਰੇਨ ਦੇ ਥੱਲੇ ਇੰਜ ਬੈਠਾ ਜਿਵੇਂ ਇਹਦਾ ਮਾਲਕ ਆ।
ਭਾਈ, ਤੁਹਾਡਾ ਕੋਈ ਕੰਮ ਹੈ ਸਾਡੇ ਨਾਲ? ਤੁਹਾਡੀ ਮਿਹਰਬਾਨੀ ਹੈ, ਜਾਓ। ਅਸੀਂ ਅੱਗੇ ਦੁਨੀਆ ਦੇ ਸਤੇ ਹਾਂ, ਤੁਸੀਂ ਸਾਨੂੰ ਹੋਰ ਸਤਾਉਣ ਦੇ।
ਵਾਹ ਜੀ ਵਾਹ, ਦੁਨੀਆ ਦੇ ਸਤੇ।
ਇਸੇ ਲਈ ਮੈਂ ਤੁਹਾਨੂੰ ਦੁਨੀਆ 'ਚ ਵਾਪਸ ਲੈ ਕੇ ਜਾਣਾ ਚਾਹੁੰਦਾ। ਉਰੇ ਤੇ ਆਓ, ਇੱਧਰ ਬਾਹਰ ਨਿਕਲੋ ਜ਼ਰਾ, ਧੁੱਪ ਵੀ ਸੇਕ ਲਈਦੀ ਥੋੜੀ ਜੀ।
ਭਾਈ ਇਹ ਮੇਰਾ ਸਮਾਨ ਇੱਥੇ।
ਆ ਲਿਆ, ਮੈਨੂੰ ਫੜਾ ਦੇ ਸਮਾਨ।
ਓਹ
ਭਾਈ ਮੇਰਾ ਉੱਠੀ। ਓਏ ਯਾਰ ਕੀ, ਓਏ ਲੋ ਯਾਰ, ਕੀ ਕੀਤਾ ਈ ਭਰਾਵਾ?
ਉਹ ਠਹਿਰ ਜਾ, ਠਹਿਰ ਜਾ, ਉਹ ਉਹ ਠਹਿਰ ਜਾ,
ਓਏ ਯਾਰ ਖੁਦਾ ਦਾ, ਓਏ ਯਾਰ ਕੀ ਕੀਤਾ ਈ ਭਰਾਵਾ?
ਵਾਹ ਜੀ ਵਾਹ,
ਸਾਰਾ ਬੇੜਾ ਗਰਕ ਕਰਤਾ ਈ।
ਤੈਨੂੰ ਮੈਂ ਨਵਾਂ ਲੈ ਕੇ ਦੇਣਾ, ਤੂੰ ਬਾਹਰ ਆ।
ਓ ਯਾਰ, ਸਾਰਾ ਟੀਕਾ ਰੋੜ੍ਹ ਤਾ ਭਰਾਵਾ, ਕੋਈ ਗੱਲ ਕਰਨ ਵਾਲੀ ਕਰ ਹੀ ਹੈ।
ਉਹ ਟੀਕਾ ਰੋੜ ਦਿੱਤਾ, ਅੱਲਾ ਰਹਿਮ ਕਰੇ ਤੇਰਾ, ਦੇਸੀ ਘਿਓ ਰੋੜਤਾ ਮੈਂ।
ਦੇਸੀ ਘਿਓ ਰੋਡ
ਇੱਧਰ ਤੇ ਆ, ਬਾਹਰ ਆ। ਟੀਕਾ ਹੋਰ ਲੱਭ ਜਾਂਦਾ। ਕਿੰਨੇ ਦਾ ਆਇਆ ਟੀਕਾ?
ਓ ਯਾਰ, ਜਿੰਨੇ ਦਾ ਵੀ ਆਇਆ, ਤੈਨੂੰ ਕਿਹੜੀ ਤਕਲੀਫ ਆ ਯਾਰ? ਤੂੰ ਸਾਰਾ ਟੀਕਾ ਰੋੜਦਾ ਯਾਰ ਮੇਰੇ।
ਮੈਂ ਤੈਨੂੰ ਨਵਾਂ ਲੈ ਦਿੰਦਾ। ਤੂੰ ਓਏ ਇੱਕ ਮਿੰਟ ਬਾਹਰ ਤੇ ਆ, ਤੈਨੂੰ ਨਵਾਂ ਲੈ ਦਿੰਦਾ ਟੀਕਾ। ਇੱਧਰ ਆ, ਆ ਜਾ, ਆ ਜਾ। ਇੱਥੇ ਕੀ ਕਰ ਰਿਹਾ ਤੂੰ?
ਓ ਯਾਰ, ਜੋ ਵੀ ਕਰ ਰਿਹਾ ਸੀ ਭਰਾਵਾ, ਤੈਨੂੰ ਕਾਹਦਾ ਮਸਲਾ ਵਾ ਯਾਰ? ਮੈਂ ਕੀ ਕਰ ਰਿਹਾ ਸੀ?
ਓ ਯਾਰ ਤੂੰ ਇੱਧਰ ਤੇ ਆ ਮੇਰਾ ਭਰਾ, ਮੇਰੀ ਗੱਲ ਸੁਣ।
ਓ ਯਾਰ, ਮੇਰੇ ਪੈਰ ਤੇ ਕਿ ਬਾਜੂ ਕੁਛ ਹੈ।
ਜੁੱਤੀ ਕਿੱਥੇ ਤੇਰੀ? ਯਾਰ ਕੀ ਕਰ ਰਿਹਾ ਤੂੰ? ਤੂੰ ਨਸ਼ਾ ਕਰ ਰਿਹਾ ਇੱਥੇ ਬਹਿ ਕੇ?
ਓ ਯਾਰ, ਮੈਂ ਕੁਛ ਵੀ ਕਰ ਰਿਹਾ, ਤੈਨੂੰ ਭਾਈ ਇਹਦੇ ਵਿੱਚ ਓਏ ਓ ਓ ਮੇਰੇ ਰੱਬਾ, ਉਹ ਸਿਰਿੰਜ ਵੀ ਤੋੜਤੀ ਆ।
ਉਹ ਬਹੁਤ ਅੱਛੇ, ਜਿੱਦਾਂ ਮੈਂ ਤੇਰੀ ਲੱਤ ਤੋੜਦੀ ਆ, ਸਰਿੰਜੀ ਆ।
ਓ ਯਾਰ, ਇਹ ਕਿਹੜਾ ਕੰਮ ਭਾ? ਤੂੰ ਚੰਗੇ ਖਾਨਦਾਨੀ ਬੰਦਾ ਲੱਗਦਾ ਮੈਂ, ਤੂੰ ਚੰਗਾ ਕੀਤਾ ਇਹ ਕੰਮ।
ਤੇ ਵੀਰੇ ਕਿਉਂ ਨਸ਼ਾ ਕਰਦਾ? ਕੀ ਮਸਲਾ ਕੀ ਤੇਰਾ? ਟੀਕੇ ਲਾਉਣਾ ਤੂੰ?
ਓ ਯਾਰ, ਟੀਕੇ ਲਾਉਣਾ ਭਾਈ ਮੈਂ ਲਾਉਣਾ, ਮੈਂ ਆਪਣੀ ਜ਼ਿੰਮੇਵਾਰੀ ਤੇ ਸਿਰ ਤੇ ਲਾਉਣੇ, ਤੈਨੂੰ ਕੀ ਗੱਲ ਇਸ ਗੱਲ ਆ?
ਸਿਰ ਤੇ ਲਾਉਣਾ।
ਤੂੰ ਕਾਹਦੇ ਲਈ ਲਾਉਣਾ? ਕੀ ਤਕਲੀਫ ਆ, ਕੋਈ ਦੁੱਖ ਆ? ਸਾਨੂੰ ਦੱਸ ਕੀ ਮਸਲਾ ਤੇਰਾ?
ਭਾਈ, ਕੀ ਦੁੱਖ ਦੱਸਣਾ ਵਾ? ਤੁਸੀਂ ਪਹਿਲੇ ਆ ਜ਼ੁਲਮ ਭਾਈ, ਜ਼ੁਲਮ ਕੀਤਾ ਤੁਸੀਂ ਇਹ।
ਨਹੀਂ, ਮੈਂ ਤੈਨੂੰ ਨਵਾਂ ਲੈ ਦਿਆਂਗਾ।
ਯਾਰ, ਨਵਾਂ ਲੈ ਦੇਂਗਾ? ਉਹ ਮੈਂ ਕਿੰਨੀ ਮੁਸ਼ਕਲਾਂ ਪੈਸੇ ਦਸ ਦਸ ਰੁਪਏ ਇਕੱਠੇ ਕਰਕੇ ਤੇ ਮੈਂ ਟੀਕਾ ਲਿਆਂਦਾ।
ਅੱਛਾ ਦੋ ਮਿੰਟ ਖਲੋ ਸਕਦਾ ਤੂੰ? ਖਲੋ ਕੇ ਗੱਲ ਕਰ ਸਕਦਾ?
ਨਹੀਂ ਭਾਈ, ਇੱਥੇ ਗੱਲ ਕਰ ਲਓ ਜਿਹੜੀ ਕਰਨੀ ਆ ਮੇਰੇ ਨਾਲ, ਪਹਿਲਾਂ ਮੈਨੂੰ ਟੀਕਾ ਲਿਆ ਕੇ ਦਵੋ ਮੈਨੂੰ।
ਟੀਕਾ ਮੈਂ ਲਿਆ ਦਿੰਦਾ ਤੈਨੂੰ। ਉਹ ਉੱਥੇ ਮੇਰੀ ਗੱਡੀ ਸਾਹਮਣੇ ਵੇਖਦਾ, ਉਹਦੇ 'ਚ ਪਏ ਆ, ਤਾਂ ਲਿਆ ਦਿੰਦੇ ਟੀਕੇ। ਅੱਛਾ ਤੁਸੀਂ ਇਹ ਦੱਸੋ ਕਿਉਂ ਟੀਕੇ ਲਾਉਂਦੇ ਹੋ? ਕੋਈ ਬਿਮਾਰੀ ਆ?
ਬਸ ਭਾਈ, ਇਹ ਨਸ਼ਾ ਜਦੋਂ ਸਾਡੀ ਜ਼ਿੰਦਗੀ ਬਣ ਗਿਆ, ਫਿਰ ਅਸੀਂ ਕੀ ਕਰ ਸਕਦੇ?
ਲੈ ਜ਼ਿੰਦਗੀ ਬਣ ਗਿਆ ਨਾ ਤੇ ਜ਼ਿੰਦਗੀ ਬਰਬਾਦ ਕਰਤੀ ਤੇਰੀ। ਤੂੰ ਕਹਿੰਦਾ ਜ਼ਿੰਦਗੀ ਬਣ ਗਿਆ
ਔਰ ਨਹੀਂ ਭਾਈ, ਇਹ ਤੋਂ ਬਗੈਰ ਹੁਣ ਅਸੀਂ ਰਹਿ ਨਹੀਂ ਸਕਦੇ। ਇਹਦੇ ਪਿੱਛੇ ਭਾਈ ਬਸ ਨਾ ਪੁੱਛੋ ਕਿਉਂ ਇੱਥੇ ਤੱਕ ਪਹੁੰਚੇ ਹਾਂ ਅਸੀਂ।
ਤੇ ਤੇਰੇ ਪਿੱਛੇ ਵੀ ਕਿਸੇ ਨੇ ਨਹੀਂ ਪਹੁੰਚਣਾ।
ਭਾਈ, ਜ਼ਿੰਦਗੀ ਖਰਾਬ ਹੋ ਗਈ।
ਕਿੱਦਾਂ? ਕੀ ਕੀ ਹੋਇਆ ਕੀ ਜ਼ਿੰਦਗੀ ਨੂੰ?
ਬਸ ਉਹ
ਜਿਨ੍ਹਾਂ ਨੇ ਮਾਂ ਪਿਓ ਨੇ ਜੰਮਿਆ ਉਹਨਾਂ ਦਾ ਕੀ ਕਸੂਰ ਆ?
ਭਾਈ, ਕੁਛ ਵੀ ਕਸੂਰ ਹੋਵੇ, ਸਾਡੀ ਹੁਣ ਜ਼ਿੰਦਗੀ ਇਹਦੇ 'ਚ ਹੀ ਆ। ਤੁਸੀਂ ਭਾਈ ਆ ਲਿਆ ਕੇ ਦਿਓ, ਤੁਹਾਡੀ ਮਿਹਰਬਾਨੀ ਮੈਨੂੰ।
ਇਹ ਤੈਨੂੰ ਮੈਂ ਲਿਆ ਦੇਣਾ, ਪਹਿਲੇ ਉੱਠ ਸਹੀ, ਉੱਠ ਜ਼ਰਾ, ਉੱਠ ਕੇ ਖਲੋ ਭਾਈ, ਉੱਠੋ।
ਨਹੀਂ ਉਹ ਭਾਈ ਤੁਸੀਂ
ਹੈਲੋ, ਉਹ ਕੀ ਹੋਇਆ ਭਾਈ? ਹੁਣ ਉੱਠਿਆ ਵੀ ਨਹੀਂ ਜਾਂਦਾ। ਅਗਰ ਟੀਕਾ ਲਾ ਦਿਆਂ ਫਿਰ ਉੱਠ ਪਏਗਾ?
ਉਹ ਭਾਈ, ਤੁਸੀਂ ਮੇਰੀ ਇੱਕ ਖੁਰਾਕ ਮੇਰੀ ਸਾਰੀ ਜ਼ਾਇਆ ਕਰਤੀ ਹੈ।
ਲਿਆ ਖੁਰਾਕ ਤੈਨੂੰ ਡਾਕਟਰ ਨੇ ਬਣਾ ਕੇ ਦਿੱਤੀ ਖੁਰਾਕ, ਉੱਠ ਤਾਂ ਸਹੀ।
ਜਾਇਆ ਕਰ।
ਤਾਂ ਕੀ ਨਾਂ ਕੀ ਤੁਹਾਡਾ?
ਇਹਦਾ ਨਾਂ ਭਾਈ ਗੋਗਾ ਹੀ।
ਗੋਗਾ।
ਨਾ ਹੀ ਨਸ਼ਈਆਂ ਵਾਲਾ ਗੋਗਾ। ਉੱਠ ਤੇ ਸਹੀ, ਸਿੱਧਾ ਖਲੋ ਯਾਰ, ਸਿੱਧਾ ਹੋਵੇ ਸੂਰਜ। ਹੈਲੋ ਭਾਈ ਵੀਰੇ, ਮੇਰੀ ਗੱਲ ਸੁਣ।
ਵੀ ਯਾਰ ਭਾਈ, ਤੈਨੂੰ ਕਿਹੜੀ ਤਕਲੀਫ ਆ, ਤੂੰ ਇਹ ਦੱਸ ਪਹਿਲਾਂ। ਮੇਰਾ ਟੀ
ਮੈਨੂੰ ਤਕਲੀਫ ਆ ਕਿ ਤੂੰ ਇਨਸਾਨ ਏ ਤੇ ਇਨਸਾਨ ਇਨਸਾਨ ਦੀ ਤਕਲੀਫ ਨਹੀਂ ਦੇਖ ਸਕਦਾ।
ਵਾਹ ਜੀ ਵਾਹ।
ਤੂੰ ਟੀਕੇ ਲਾ ਰਿਹਾ ਇੱਥੇ ਬਹਿ ਕੇ, ਹੋਇਆ ਕੀ ਆ, ਕਿਉਂ ਇਸ ਨਸ਼ੇ ਤੇ ਲੱਗਾ?
ਉਹ ਭਾਈ ਠੀਕ,
ਚੱਲ ਉਹ ਦੱਸ ਦੇ।
ਉਹ ਭਾਈ ਕੀ ਦੱਸਾਂ, ਮੈਨੂੰ ਮੇਰਾ ਦਿਲ ਫਟ ਜਾਣਾ ਵਾ, ਮੈਂ ਤੁਹਾਨੂੰ ਦੱਸਿਆ ਸੀ।
ਛੱਡ ਦਿਆਂ ਤੈਨੂੰ? ਦਿਲ ਤੇ ਤੇਰਾ ਪਹਿਲੇ ਵੀ ਫਟ ਗਿਆ, ਕੁੜਤਾ ਵੀ ਫਟਿਆ ਵਾ, ਸ਼ਲਵਾਰ ਵੀ ਫਟੀ ਹੈ, ਦਿਲ ਹੀ ਰਹਿ ਗਿਆ ਬਸ।
ਰਿਸ਼ਤੇਦਾਰੀ ਭਾਈ, ਮੇਰੇ ਕੁੜੀ ਸੀ ਇੱਕ,
ਅੱਛਾ,
ਉਹਦੇ ਨਾਲ ਮੈਂ ਅੱਖਾਂ ਛੇ ਹੋ ਗਈਆਂ ਮੇਰੀਆਂ ਉਹਦੀਆਂ।
ਲਓ ਜੀ, ਅੱਖਾਂ ਛੇ।
ਉਹ ਚਾਰ ਹੁੰਦੀਆਂ, ਤੂੰ ਛੇ ਕਰ ਲੈ ਬਈ।
ਤੇ ਉਹ ਭਾਈ ਉਹ ਮੈਨੂੰ ਉਹਦੇ ਨਾਲ ਪਿਆਰ ਹੋ ਗਿਆ, ਸਾਡੇ ਘਰਦਿਆਂ ਨੇ ਮੰਗਿਆ ਰਿਸ਼ਤਾ ਮੇਰੇ ਵਾਸਤੇ।
ਤੈਨੂੰ ਉਹਦੇ ਨਾਲ ਪਿਆਰ ਹੋ ਗਿਆ ਤੇ ਫਿਰ ਉਹਨੂੰ ਨਸ਼ਾ ਕਰਨਾ ਚਾਹੀਦਾ ਸੀ, ਤੂੰ ਕਿਉਂ ਕਰ ਰਿਹਾ?
ਹਾਂਜੀ ਭਾਈ, ਮੈਨੂੰ ਉਹਨਾਂ ਨੇ ਨਾ ਕਰਦੀ ਭਾਈ। ਮੇਰਾ ਦਿਲ ਸੀ ਮੇਰੇ ਨਾਲ ਉਹਦਾ ਵਿਆਹ ਹੋਵੇ, ਮੈਂ ਉਹਨੂੰ ਜ਼ਿੰਦਗੀ 'ਚ ਕੋਈ ਤਕਲੀਫ ਨਹੀਂ ਆਉਣ ਦਾ।
ਵਾਹ ਜੀ,
ਉਹ ਇੱਕ ਮਿੰਟ, ਮੈਨੂੰ ਇੱਕ ਮਿੰਟ, ਡਿੱਗੋ ਨਾ ਤੁਸੀਂ, ਉੱਠ ਕੇ ਸਹੀ ਹੋ ਕੇ ਗੱਲ ਕਰੋ।
ਭਾਈ ਮੈਂ ਸਹੀ ਹੋ ਜਾਣਾ
ਦੇਖੋ ਜ਼ਿੰਦਗੀ ਜਿਹੜੀ ਆ, ਇੱਕ ਔਰਤ ਨਹੀਂ ਮਿਲੀ ਜ਼ਿੰਦਗੀ 'ਚ ਤੇ ਇਹਦਾ ਆਪਣੇ ਆਪ ਖਾਨਾ ਖਰਾਬ ਕਰ ਲੈਣਾ ਜਾਂ ਨਸ਼ਾ ਕਰਨ ਲੱਗ ਪੈਣਾ।
ਕਰਨਾ ਕਰ
ਭਾਈ, ਫਿਰ ਕੀ ਕਰ
ਹੋਰ ਤੇਰੇ ਰਿਸ਼ਤੇਦਾਰਾਂ 'ਚ ਕੁੜੀਆਂ ਮਰ ਗਈਆਂ, ਹੋਰ ਕਿਤੇ ਕਰਾ ਲੈਂਦਾ।
ਭਾਈ, ਫਿਰ ਮੈਂ ਕੀ ਕਰਦਾ? ਮੇਰਾ ਸਿਆਣੇ ਕਹਿੰਦੇ ਨਾ ਭਾਈ, ਦਿਲ ਆਇਆ ਗਧੀ ਪੇ ਪਰੀ ਕਿਆ ਸ਼ੈ ਹੈ।
ਤੇ ਸਿਆਣੇ ਤੈਨੂੰ ਇਹ ਨਹੀਂ ਕਹਿੰਦੇ ਵੀ ਨਸ਼ਾ ਨਾ ਕਰਿਆ ਕਰ? ਉਹ ਸਿਆਣਿਆਂ ਦੀਆਂ ਮਿਸਾਲਾਂ ਤੈਨੂੰ ਯਾਦ ਆ?
ਭਾਈ ਉਹ ਨਸ਼ਾ
ਗੋਗਾ ਭਾਈ ਰਹਿੰਦੇ ਕਿੱਥੇ ਹੋ?
ਭਾਈ ਆ ਧਰਮਪੁਰੇ ਭਾਈ,
ਧਰਮਪੁਰੇ
ਹੈਂ, ਧਰਮਪੁਰੇ?
ਧਰਮਪੁਰੇ।
ਤੇ ਆ ਟ੍ਰੇਨ ਥੱਲੇ ਕੀ ਟੀਕੇ ਭਰਨ ਕਿਉਂ ਕਰ ਰਹੇ ਸੀ ਤੁਸੀਂ?
ਟੀਕੇ ਭਰਨ।
ਇਹ ਭਾਈ ਹੁਣ ਸਾਡਾ ਇਹੀ ਘਰ ਆ, ਇਹੀ ਸਾਡੀ ਜ਼ਿੰਦਗੀ ਆ।
ਏ ਤੇਰਾ ਵੀ ਨਾ ਹਿਸਾਬ ਪਾਕਿਸਤਾਨ ਰੇਲਵੇ ਵਰਗਾ ਹੀ ਹੋ ਗਿਆ। ਉਹ ਵੀ ਉਹ ਵੀ ਨਸ਼ਾ ਕਰ ਕਰਕੇ ਗੱਡੀਆਂ ਦਾ ਬੇੜਾ ਗਰਕ ਹੋਇਆ। ਇਹ ਗੱਡੀਆਂ ਵੀ ਟੀਕੇ ਲਾਉਂਦੀਆਂ ਭਾਜੀ?
ਭਾਈ ਤੁਸੀਂ ਗੱਲਾਂ 'ਚ ਨਾ ਲਾਓ, ਮੈਨੂੰ ਮੇਰਾ ਟੀਕਾ ਲਿਆ ਕੇ ਦਿਓ।
ਨਹੀਂ,
ਮੇਰਾ ਨਾ ਜਿਸਮ ਮੇਰਾ ਟੁੱਟਣ ਡਿਆ ਭਾਈ, ਮੈਨੂੰ ਬੜਾ ਬੁਰਾ ਹਾਲ ਹੋਣ ਡਿਆ ਮੇਰਾ
ਤੈਨੂੰ ਮੈਂ ਹੁਣੇ ਐਲਫੀ ਪਵਾਉਣਾ, ਤੇਰਾ ਜਿਸਮ ਨਹੀਂ ਟੁੱਟੇਗਾ, ਐਲਫੀ ਤੇਰੇ ਪਿਆਉਣਾ ਮੈਂ।
ਐਲਫੀ
ਅੱਛਾ ਮੇਰੀ ਗੱਲ ਸੁਣ, ਕਾਰੋਬਾਰ ਕੀ ਸੀ ਤੇਰਾ ਪਹਿਲੇ?
ਭਾਈ। ਮੈਂ
ਹੈਂ?
ਮੋਟਰਸਾਈਕਲ ਮਕੈਨਿਕ ਸੀ ਭਾਈ ਮੈਂ, ਬੜਾ ਅੱਛਾ ਸਪੇਅਰ ਪਾਰਟ ਦਾ ਕੰਮ ਸੀ।
ਤੇ ਹੁਣ ਤੇਰੇ ਪਾਰਟਸ ਕੰਮ ਨਹੀਂ ਕਰ ਰਹੇ ਤੇ ਆਹ ਕੀ ਪਾਰਟਸ ਕਰ ਰਿਹਾ ਤੂੰ?
ਨਾ ਭਾਈ, ਗਾਲ ਤੇ ਨਾ ਨਾ ਕੱਢੋ ਤੁਸੀਂ
ਨਹੀਂ, ਗਾਲ ਨਹੀਂ ਮੈਂ ਕੱਢ ਰਿਹਾ। ਦੇਖੋ ਮੈਂ ਤੇਰਾ ਇਲਾਜ ਕਰਾਉਣਾ ਹਸਪੀਟਲ।
ਇਹ ਇਹ ਇਹ
ਥੱਲੇ ਕਿੱਧਰ ਜਾ ਰਿਹਾ? ਹੈਲੋ ਭਾਈ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੁੱਕ ਕੇ ਖਾ ਲਾ।
ਭਾਈ, ਏਦਾਂ ਨਹੀਂ, ਮੈਂ ਜ਼ਿੰਦਗੀ ਹੁਣ ਬਰਬਾਦ ਹੋ ਗਈ ਭਾਈ।
ਉਹ ਜ਼ਿੰਦਗੀ ਕਿਉਂ ਬਰਬਾਦ ਹੋ ਗਈ ਯਾਰ?
ਉਹਨੇ ਉਹ ਵਿਆਹ ਕਰਾਉਣ ਲੱਗਿਆ, ਇੱਕ ਵਾਰੀ ਉਹਨੇ ਮੇਰੇ ਵੱਲ ਪਿੱਛੇ ਮੁੜ ਕੇ ਨਹੀਂ ਦੇਖਿਆ, ਮੇਰਾ ਕੀ ਬਣੂ?
ਤੇ ਉਹਨੇ ਮਾਂ ਪਿਓ ਵੱਲ ਵੇਖਣਾ ਸੀ ਕਿ ਤੇਰੇ ਵੱਲ ਵੇਖਦੀ?
ਜਿਹੜੇ ਮੇਰੇ ਨਾਲ ਪ੍ਰੋਮਿਸ ਕੀਤੇ ਸੀ ਉਹ ਕਿੱਥੇ ਗਏ?
ਅੱਛਾ ਤੂੰ ਸਾਰਾ ਨਾ ਮੇਰੇ ਸਪੋਰਟ ਤੇ ਨਾ ਖਲੋ, ਕੋ ਆਪਣੇ ਪੈਰਾਂ ਤੇ ਵੀ ਭਾਰ ਪੈ। ਕਾਰੋਬਾਰ ਕਰਕੇ ਬੰਦਾ ਆਪਣੇ ਪੈਰਾਂ ਤੇ ਖਲੋਂਦਾ ਨਾ, ਤੇ ਨਸ਼ਾ ਕਰਕੇ ਤੇ ਆਪਣੇ ਪੈਰਾਂ ਤੇ ਨਹੀਂ ਖਲੋ ਸਕਦਾ ਬੰਦਾ।
ਵਾਹ ਜੀ ਵਾਹ, ਕੀ ਡਾਇਲੌਗ ਹੈ ਜੀ, ਕੀ
ਕਿੰਨੀ ਦੇਰ ਹੋ ਗਈ
ਨਹੀਂ ਭਾਈ, ਸਾਡੇ
ਬਾਤ ਹੈ।
ਟੀਕੇ ਲਾਉਂਦੇ ਆ?
ਭਾਈ ਇਹ ਕੋਈ ਐਡੀ ਸਰਵਿਸ ਨਹੀਂ ਹੋਈ, ਪੰਜਵਾਂ ਸਾਲ ਆ ਮੇਰਾ।
ਵਾਹ,
ਬਹੁਤ ਅੱਛੇ ਵੀ, ਯਾਨੀ ਕਿ ਪੰਜ ਸਾਲ ਹੋ ਗਏ ਤੈਨੂੰ।
ਪੰਜ ਸਾਲ ਉਹਦੇ ਬੱਚੇ ਹੋ ਗਏ, ਅਸੀਂ ਇੱਥੇ ਰਹਿ ਗਏ ਲਾਈਨਾਂ ਜੋਗੇ।
ਆਏ ਹਾਏ,
ਇਹ ਨਹੀਂ ਤੇ ਕ੍ਰਿਕਟ ਨਹੀਂ ਪੰਜ ਸਾਲ ਕੋਈ ਪਲੇਅਰ ਖੇਡਦਾ, ਤੂੰ ਪੰਜ ਸਾਲ ਹੋ ਗਏ ਟੀਕੇ ਹੀ ਲਾਈ ਜਾਂਦਾ। ਤੂੰ ਚੱਲ, ਮੈਂ ਤੇਰਾ ਇਲਾਜ ਕਰਾਉਣਾ।
ਤੇ ਭਾਜੀ ਹੁਣ ਜ਼ਿੰਦਗੀ ਤੋਂ ਆਵਾਜ਼ਾਰ, ਸਾਡੀ ਜ਼ਿੰਦਗੀ ਟੀਕਾ ਤੇ ਅਸੀਂ ਬਸ ਹੁਣ ਜ਼ਿੰਦਗੀ ਇਹੀ ਆ।
ਨਹੀਂ ਨਹੀਂ, ਹਸਪੀਟਲ ਬਣੇ, ਹਸਪੀਟਲ ਬਣੇ ਆ, ਉੱਥੇ ਤੇਰਾ ਇਲਾਜ ਕਰਾਉਣਾ, ਛੇ ਮਹੀਨੇ ਲੱਗਣੇ, ਫੇਰ ਤੂੰ ਖੂਬਸੂਰਤ ਹੋ ਜਾਣਾ।
ਇਹ
ਉਹ ਜਿੱਥੇ ਵਿਆਹ ਹੋਇਆ ਉਹਦਾ, ਉਹਦੇ ਬੱਚੇ ਬੁੱਚੇ ਹੋ ਗਏ?
ਭਾਈ ਤੁਸੀਂ ਮੇਰਾ ਇਲਾਜ ਕਰਾਉਣ ਦੇ, ਮੇਰੇ ਲਈ ਕੋਈ ਕੁੜੀ ਲੱਭੋ ਜਿਹੜਾ ਮੇਰਾ ਦੁਬਾਰਾ ਦਿਲ ਸੈੱਟ ਹੋ ਜੇ।
ਵਾਹ ਜੀ ਵਾਹ,
ਯਾਰ ਉਹ ਨਸ਼ਾ ਛੱਡੇਗਾ ਤੇ ਉਹ ਵੀ ਲੱਭ ਲਾਂਗੇ, ਉਹ ਵੀ ਤੈਨੂੰ ਲੱਭਣ ਡਈ ਆ। ਜਿਹਦੇ ਨਾਲ ਤੂੰ ਪਿਆਰ ਕਰਦਾ ਸੀ ਨਾ, ਉਹਨੇ ਤੈਨੂੰ ਛਿੱਤਰ ਮਾਰਨੇ ਆ। ਭਾਜੀ ਛੱਡੋ ਇਸ ਨਸ਼ੇ ਨੂੰ, ਮੈਂ ਤੁਹਾਡਾ ਇਲਾਜ ਕਰਾਨਾ ਵਾ।
ਤੁਸੀਂ ਭਾਈ ਮੇਰਾ ਇੱਥੇ ਗਿਰੇਬਾਨ ਵੀ ਛੱਡੋ ਇੱਥੋਂ। ਜਾ ਭਰਾਵਾ ਆਪਣਾ ਕੰਮ ਕਰ ਯਾਰ, ਤੂੰ ਮੇਰਾ ਟੀਕਾ ਵੀ ਸਾਰਾ ਖਰਾਬ ਕਰਦਾ ਯਾਰ।
ਗਿਰੇਬਾਨ ਨਹੀਂ, ਮੈਂ
ਕੋਈ ਗੱਲ ਆ, ਇਨਸਾਨੀਅਤ ਵੀ ਹੋਣੀ ਚਾਹੀਦੀ ਬੰਦੇ 'ਚ।
ਮੈਂ ਇਨਸਾਨੀਅਤ, ਮੈਂ ਤੈਨੂੰ ਚੰਡਾ ਮਾਰਾਂਗਾ, ਚਪੇੜਾਂ ਮਾਰਾਂਗਾ ਜੇ ਤੂੰ ਹੁਣ ਟੀਕੇ ਲਾਏ ਤੇ।
ਉਹ ਭਾਈ ਇਹ ਮੇਰੀ ਜ਼ਿੰਦਗੀ ਆ, ਮੈਂ ਟੀਕੇ ਲਾਵਾਂ, ਮੈਂ ਜ਼ਹਿਰ ਖਾਵਾਂ।
ਇਹ ਤੇਰੀ ਜ਼ਿੰਦਗੀ ਆ, ਇਹ ਪਾਕਿਸਤਾਨ ਦੀ ਆ, ਇਹ ਰੇਲਵੇ ਪਾਕਿਸਤਾਨ ਆ।
ਵਾਹ ਜੀ ਵਾਹ,
ਭਾਈ ਛੱਡੋ ਇੱਧਰ, ਮੈਨੂੰ ਜਾਣ ਦਿਓ ਇੱਧਰ ਨੂੰ ਕਿਤੇ।
ਓਏ ਐਵੇਂ ਛੱਡੋ, ਇੱਧਰ ਆ ਤੂੰ, ਛੱਡੋ ਇੱਥੇ ਤੇਰਾ ਮੈਂ ਹੁਣ ਛੱਡੋ, ਛੱਡੋ ਇੱਥੇ।
ਓ ਭਾਈ ਖੁਦਾ ਦਾ ਨਾਂ, ਜ਼ਿਆਦਤੀ ਨਾ ਕਰੋ, ਜ਼ਿਆਦਤੀ ਨਾ ਕਰੋ।
ਜ਼ਿਆਦਤੀ ਤੂੰ ਕਰ ਰਿਹਾ ਆਪਣੇ ਆਪ ਨਾਲ।
ਮੈਂ ਕਹਿੰਦਾ ਜ਼ਿੰਦਗੀ
ਜ਼ਿੰਦਗੀ ਦੁਬਾਰਾ ਮਿਲਣੀ ਤੈਨੂੰ? ਉਹਦੇ ਤੇ ਬੱਚੇ ਹੋ ਗਏ ਤੇ ਵਿਆਹ ਕਰ ਲਿਆ, ਤੂੰ ਆਪਣੀ ਜ਼ਿੰਦਗੀ ਕਿਉਂ ਰੋਲਤੀ?
ਯਾਰ, ਉਹਦੇ ਬੱਚੇ ਹੋ ਗਏ, ਉਹਦੇ ਨਾਲ ਗੱਲ ਕਰੋ ਜਾਓ।
ਲੈ ਉਹਦੇ ਨਾਲ ਕੀ ਗੱਲ ਕਰੀਏ?
ਉਹਨੂੰ ਕਹੋ ਕਿ ਇੱਕ ਬੰਦਾ ਤੁਹਾਡੀ ਵਜ੍ਹਾ ਨਾਲ ਬਰਬਾਦ ਹੋਇਆ।
ਉਹ ਨਹੀਂ ਹੋਇਆ ਯਾਰ, ਇੱਕ ਉਹਨੇ ਸ਼ਾਦੀ ਕਰਾ ਲਈ, ਤੂੰ ਵੀ ਕਰਾ।
ਉਹ ਯਾਰ ਮੇਰੇ ਕਰੋ ਸ਼ਾਦੀ, ਮੈਨੂੰ ਹੁਣ ਕਿੰਨੇ
ਵਾਹ ਜੀ ਵਾਹ, ਸਹੀ ਗੱਲ ਹੈ ਜੀ।
ਤੇ ਉਹ ਕਿੱਧਰ ਗਈ ਦੁਕਾਨ ਦਕੂਨ ਕਿੱਧਰ ਗਈ?
ਲੈਣੇ?
ਪਾਰਟਸ ਇਹ ਉਹ
ਦੁਕਾਨ ਸਾਰੀ ਮੈਂ ਉਜਾੜਤੀ ਭਾਈ। ਫਿਰ ਜਦੋਂ ਉਹ ਨਹੀਂ ਰਹੀ ਤੇ ਮੈਂ ਕਿਹਾ ਦੁਕਾਨ ਵੀ ਨਾ ਰਵੇ।
ਵਾਹ ਜੀ ਵਾਹ,
ਬਹੁਤ ਅੱਛੇ, ਯਾਨੀ ਕਿ ਦੁਕਾਨ ਉਹਨੇ ਲੈ ਕੇ ਦਿੱਤੀ ਸੀ।
ਭਾਈ ਸਭ ਕੁਛ ਕਰਦਾ ਮੈਂ ਉਜਾੜਤਾ ਉਹਦੇ ਮੈਂ
ਆ ਕੀ ਆ ਕੀ ਸੈਟਿੰਗ ਕੀਤੀ?
ਭਾਈ ਬਸ
ਬਟਨ ਦੀ ਸੈਟਿੰਗ ਨਹੀਂ ਸਹੀ ਤੇਰੇ ਕੋਲ।
ਜਦੋਂ ਜ਼ਿੰਦਗੀ ਦੀ ਸੈਟਿੰਗ ਨਹੀਂ ਰਹੀ ਤੇ ਫਿਰ
ਬਟਨਾਂ ਦੀ ਸੈਟਿੰਗ
ਲਾ ਲਾ ਟੇਕ ਵੀ, ਲਾ ਲਾ ਟੇਕ, ਤੂੰ ਤੂੰ ਲਾ ਲਾ। ਅੱਛਾ ਮੇਰਾ ਭਰਾ ਨਾ, ਉੱਥੇ ਇਲਾਜ ਹੋਏਗਾ ਤੇਰਾ, ਛੇ ਮਹੀਨੇ ਤੂੰ ਰਹਿਣਾ ਉੱਥੇ ਹਸਪੀਟਲ ਤੇ ਆਰਾਮ ਨਾਲ ਤੇਰੀ ਜ਼ਿੰਦਗੀ ਵਾਪਸ ਆ ਜਾਣੀ।
ਓ ਯਾਰ ਭਰਾਵਾ ਕਿਹੜਾ ਤੂੰ ਵੈਲਫੇਅਰ ਵੱਲੋਂ ਆ ਗਿਆ ਵਾ, ਤੂੰ ਪਰੇ ਹੋ ਜਾ, ਮੇਰਾ ਮੈਨੂੰ ਟੀਕਾ ਲਿਆ ਕੇ ਦੇ ਯਾਰ।
ਵੈਲਫੇਅਰ
ਅਸੀਂ ਜ਼ਿੰਦਗੀ ਮੌਤ ਇੱਥੇ ਮੈਂ ਬਲੇਡ ਮਾਰ ਲੈਣਾ ਆਪਣੇ ਕੱਢ
ਬਲੇਡ।
ਓਏ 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 ਬਲੇਡ,
ਕੇ, ਮੈਂ ਆਪਣੇ ਬਲੇਡ ਮੈਂ ਇੱਥੇ ਤੇਰੇ ਜ਼ਿੰਮੇ ਹੀ ਲੱਗ ਜਾਣਾ।
ਓਏ ਐਡਾ ਤੂੰ ਜੀਰਾ ਬਲੇਡ ਬਲੇਡ ਮਾਰ ਲੈਣਾ।
ਭਾਈ ਜਦੋਂ ਬਰਬਾਦੀ ਦਾ ਬਾਇਸ ਮੇਰੇ ਉਹ ਬਣੀ ਆ, ਦੱਸੋ ਹੁਣ ਮੈਂ ਫੇਰ ਕੀ ਕਰਦਾ
ਓ ਯਾਰ ਉਹਦਾ ਕੋਈ ਕਸੂਰ ਨਹੀਂ, ਤੇਰਾ ਆਪਣਾ ਕਸੂਰ ਆ, ਤੇਰੇ ਅੰਦਰ ਇਨਸਾਨੀਅਤ ਨਹੀਂ, ਅੱਲਾ ਨੇ ਅਕਲ ਨਹੀਂ ਦਿੱਤੀ।
ਯਾਰ? ਉਹਨੂੰ ਨਹੀਂ ਪਤਾ ਵੀ ਮੈਂ ਉਹਦੇ ਨਾਲ ਪਿਆਰ ਕਰਦਾ।
ਲੈ ਲੈ ਓਏ ਇੱਧਰ ਹੋ ਜਾ, ਇਹ ਸਾਰਾ ਰੰਗ ਲਾ ਦੇਣਾ ਰੇਲਵੇ ਦਾ, ਤੂੰ ਅੱਗੇ ਥੋੜਾ ਲੱਥਾ। ਅੱਛਾ ਮੇਰੀ ਗੱਲ ਸੁਣ, ਮੇਰਾ ਭਰਾ ਨਹੀਂ ਤੂੰ ਮੇਰੇ ਨਾਲ,
ਯਾਰ ਛੱਡ ਭਰਾਵਾ, ਤੂੰ ਮੇਰਾ ਟੀਕਾ ਲਿਆ ਜਾ ਯਾਰ।
ਇੱਧਰ ਆ, ਇੱਧਰ ਆ, ਇੱਧਰ ਇੱਧਰ ਕਿੱਧਰ ਜਾ ਰਿਹਾ ਤੂੰ? ਨਸ਼ਾ ਨਹੀਂ ਕਰੇਗਾ ਅੱਜ ਤੋਂ ਬਾਅਦ। ਮੈਂ ਵੀ ਕਸਮ ਖਾ ਕੇ ਆਇਆ, ਮੈਂ ਤੈਨੂੰ ਰੋਜ਼ ਵੇਖਣਾ ਇੱਥੇ ਤੂੰ, ਮੈਂ ਲੰਘਣਾ ਵਾਂ, ਤੂੰ ਇੱਥੇ ਥੱਲੇ ਬੈਠਾ ਹੁੰਦਾ, ਇੱਥੇ ਸੌਣਾ ਕਿੱਥੇ ਆ?
ਭਾਈ ਇੱਧਰ ਆ ਬੋਗੀ ਜਿਹੜੀ ਆ ਬਿਜ਼ਨਸ ਕਲਾਸ ਇਹ ਜੀ ਮੈਂ
ਬਿਜ਼ਨਸ ਕਲਾਸ
ਬਿਜ਼ਨਸ ਕਲਾਸ 'ਚ ਸੌਂਦਾ ਹੈ?
ਇਹੀ ਸਾਡਾ ਘਰ।
ਆਪ ਤੂੰ ਥਰਡ ਕਲਾਸ ਹੋਇਆ ਤੇ ਸੌਂਦਾ ਤੂੰ ਬਿਜ਼ਨਸ ਕਲਾਸ 'ਚ। ਅੰਦਰ ਬੈੱਡ ਲੱਗਾ
ਬਸ ਭਾਈ ਇਹੀ ਸਾਡਾ ਘਰ ਹੈ, ਇਹੀ ਸਾਡੀ ਜ਼ਿੰਦਗੀ ਆ। ਓ ਯਾਰ ਮੈਨੂੰ ਟੀਕਾ ਮੇਰਾ ਲਿਆ ਕੇ ਦੇ ਭਾ, ਜਾ ਤੇਰੀ ਮਿਹਰਬਾਨੀ ਆ, ਜਾ ਚਲੇ ਜਾ, ਜਾ ਚਲੇ ਜਾ ਯਾਰ, ਕਿੱਥੋਂ ਆ ਗਿਆ ਭਰਾਵਾ?
ਇਹ ਨਾ ਇਹ ਟ੍ਰੇਨ। ਉਹ ਚੁੱਪ ਕਰ ਓਏ, ਚੁੱਪ ਕਰ ਜਾ। ਤੈਨੂੰ ਇੱਕ ਵਾਰੀ ਮੈਂ ਕਿਹਾ ਕਿੱਥੋਂ ਆ ਗਿਆ ਮੈਂ? ਕਿੱਥੋਂ ਆਇਆ? ਇੱਥੋਂ ਹੀ ਆਇਆ ਹੈਂ।
ਓਏ ਮੇਰਾ ਭਰਾ,
ਨਾ ਟ੍ਰੇਨਾਂ ਚੱਲਣ ਦੀਆਂ, ਨਾ ਤੂੰ ਚੱਲਣ ਦਿਆ।
ਓ ਯਾਰ ਭਰਾਵਾ ਤੂੰ ਜਿਹੜੀ ਮੇਰੀ ਜ਼ਿੰਦਗੀ ਦਾ ਬਾਇਸ ਬਣੀ ਆ।
ਤੇਰੇ ਤੇ ਭਾਈ ਜਿੰਨੇ ਪੈਸੇ ਲੱਗਣਗੇ ਨਾ ਮੈਂ ਲਾਵਾਂਗਾ।
ਓ ਯਾਰ ਤੂੰ ਮੈਨੂੰ ਤੇ ਪੈਸੇ ਨਾ ਲਾ, ਮੈਨੂੰ ਟੀਕਾ ਦੇ ਮੰਗਾ ਕੇ।
ਅੱਛਾ, ਉਹ ਮਾਂ ਦਾ ਕੀ ਕਸੂਰ ਆ ਜਿਹਨੇ ਤੈਨੂੰ ਪੈਦਾ ਕੀਤਾ, ਤੈਨੂੰ ਜਵਾਨ ਕੀਤਾ? ਉਹ ਪਿਓ ਦਾ ਕੀ ਕੀ ਆ ਉਹਦਾ?
ਯਾਰ ਉਹਨਾਂ ਦਾ ਕਸੂਰ ਆ, ਜਦੋਂ ਮੈਂ ਘਰ ਜਾਂਦਾ ਮੈਨੂੰ ਸੌ ਪੰਜਾਹ ਹੀ ਨਹੀਂ ਦਿੰਦੇ ਉਹ।
ਬਹੁਤ ਅੱਛੇ, ਤੈਨੂੰ ਨਸ਼ੇ ਨਹੀਂ ਦੇਣ ਸੌ ਪੰਜਾਹ। ਤੂੰ ਕੰਮ ਕਰਕੇ ਘਰ ਆ,
ਨਸ਼ੇੜੀਆਂ ਦਾ ਹਾਲ ਇਹੀ ਹੁੰਦਾ ਵੈਸੇ।
ਓ ਯਾਰ ਖੂਨ ਸਫੇਦ ਹੋ ਗਿਆ, ਮੇਰੇ ਸਕੇ ਭਰਾ ਮੈਨੂੰ ਘਰ ਨਹੀਂ ਵਾੜਦੇ, ਮੈਂ ਟੀਕੇ ਨਾ ਲਾਵਾਂ ਤੇ ਕੀ ਕਰਾਂ?
ਮਾਂ ਕਵੇ ਬਿਸਮਿੱਲਾ ਮੇਰਾ ਪੁੱਤ ਆਇਆ। ਉਹ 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 ਜਦੋਂ ਨਸ਼ਾ ਕਰੇਗਾ ਭਰਾਵਾਂ ਦਾ ਖੂਨ ਸਫੈਦ ਹੋਏਗਾ, ਤੂੰ ਕਰਨ ਦਿਆ ਤੇਰਾ ਕਾਲਾ ਹੋ ਗਿਆ, ਕਾਲਾ ਹੋ ਗਿਆ ਤੇਰਾ ਖੂਨ। ਤੂੰ ਚੱਲ ਮੇਰਾ ਭਰਾ ਆ, ਮੈਂ ਨਹੀਂ ਤੈਨੂੰ ਨਸ਼ਾ।
ਓ ਯਾਰ ਛੱਡ ਦੇ ਭਰਾਵਾ, ਖੁਦਾ ਦਾ ਨਾਮ ਹੈ, ਛੱਡ ਤੋਂ ਮੈਨੂੰ ਟੀਕਾ ਲਿਆ ਕੇ ਦੇ ਜਿਹੜਾ ਮੈਂ
ਅੱਛਾ ਚੱਲ, ਅਗਰ ਉਹ ਜਿਹਦੀ ਸ਼ਾਦੀ ਹੋਈ ਅਗਰ ਤੈਨੂੰ ਉਹ ਮਿਲ ਜਾਏ ਫੇਰ ਛੱਡ ਦੇਂਗਾ ਨਸ਼ਾ?
ਮੈਂ ਛੱਡ ਦਾਂਗਾ ਨਸ਼ਾ, ਉਹ ਮੇਰੇ ਨਾਲ ਗੱਲ ਹੀ ਕਰ ਲਵੇ।
ਹੈਂ,
ਉਹ ਇੱਕ ਵਾਰੀ ਇਹ ਕਹਿ ਦੇ ਗੋਗਿਆ ਮੈਂ ਤੇਰੀ ਆ, ਬਸ।
ਵਾਹ ਜੀ ਵਾਹ।
ਲੈ ਲੈ ਲੈ। ਤੇ ਉਹਦੇ ਜਿਹੜੇ ਬੱਚੇ, ਉਹਦਾ ਖਾਵੰਦ ਆਪਣਾ ਉਹ ਜਿਹੜਾ ਘਰ ਬਾਰ ਖਰਾਬ ਕਰ ਲਵੇ।
ਓ ਯਾਰ ਤਲਾਕ ਨਹੀਂ ਲੈ ਲੈਂਦੇ ਲੋਕੀ ਇਸ਼ਕ 'ਚ?
ਉਹ ਖੁਦਾ ਦਾ ਖੌਫ ਕਰੋ, ਤਲਾਕ
ਉਹ ਤਲਾਕ ਲਵੇ ਉਹਦੇ ਕੋਲੋਂ, ਇੱਥੇ ਆਵੇ ਮੇਰੇ ਕੋਲ, ਇੱਥੇ ਲਾਈਨਾਂ ਤੇ
ਉਹ ਤਲਾਕ।
ਲਾਈਨਾਂ ਤੇ
ਇੱਥੇ ਆ ਕੇ ਮੈਨੂੰ ਕਵੇ ਵੀ ਚੱਲ ਸਰਤਾਜ ਚੱਲੀਏ ਘਰ,
ਬਹੁਤ ਅੱਛੇ, ਤੈਨੂੰ ਕਵੇ ਇਹਦੇ 'ਚ ਮਤਲਬ ਬਿਜ਼ਨਸ ਕਲਾਸ 'ਚ ਬਹਿ ਕੇ ਤੇਰੇ ਨਾਲ ਘਰ ਜਾਵੇ, ਹਨਾ?
ਫੇਰ ਮੈਂ ਟੀਕੇ ਵੀ ਛੱਡ ਦਾਂਗਾ, ਮੈਂ ਨਸ਼ਾ ਵੀ ਛੱਡ ਦਾਂਗਾ, ਉਹਦੇ ਲਈ ਮੈਂ ਦੁਨੀਆ ਵੀ
ਆ ਗੋਡੇ ਗੋਡੇ ਮੱਖੀਆਂ ਤੇਰੇ ਤੇ ਬਹਿਣ ਦਈਆਂ।
ਦੁਨੀਆ ਵੀ ਜਾਣਦਾ ਗਾ।
ਛੱਡ ਦਾਂਗਾ।
ਚੱਲ ਮੈਂ ਤੈਨੂੰ ਮਨਾਵਾਂਗਾ। ਇਹ ਤੁਸੀਂ ਨਾ ਐਵੇਂ ਕਹਾਣੀਆਂ ਬਣਾਈਆਂ, ਤੁਸੀਂ ਕਿ ਐਵੇਂ ਕਹਿੰਦੇ ਇਸ਼ਕ ਹੋਇਆ ਜੀ, ਉਹ ਹੋ ਗਿਆ, ਮਾਂ ਨੇ ਦੂਜਾ ਕਰ ਲਿਆ, ਕੋਈ ਕੁਛ ਕਹਿ ਰਿਹਾ, ਇਹ ਤੁਸੀਂ ਕਹਾਣੀਆਂ ਬਣਾਈਆਂ ਸਿਰਫ।
ਵੈਰੀ
ਕਹਾਣੀਆਂ ਨਹੀਂ ਹੈ, ਰਿਅਲਿਸਟਿਕ ਕਹਾਣੀ ਆ ਮੇਰੇ ਵਾਲੀ।
ਲੈ ਬੜਾ ਵੀ ਸ਼ਾਇਰਾਨਾ ਤਬੀਅਤ ਵੀ ਆ, ਰਾਈਟਰ ਵੀ ਆ ਤੂੰ ਵਿੱਚੋਂ। ਕਿੰਨੇ ਭਰਾ ਹੋਰ ਤੇਰੇ?
ਭਾਈ ਪੰਜ ਭਰਾ ਵਾ ਮੇਰੇ।
ਹਕੂਮਤ ਹਕੂਮਤ ਅੱਗੇ ਕੀ ਚਾਹੁੰਦਾ ਤੂੰ? ਹਕੂਮਤ ਤੁਹਾਡੇ ਨਾਲ ਕੋਈ ਤਾਵਨ ਕਰ ਸਕਦੀ?
ਬਸ ਹਕੂਮਤ ਇਹ ਕਰੇ, ਤੁਸੀਂ ਫਿਲਮਾਂ 'ਚ ਇੰਗਲਿਸ਼ 'ਚ ਦੇਖਿਆ ਇੱਕ ਇੱਕ ਕਿਲੋਮੀਟਰ ਤੇ ਕੈਬਨ ਬਣੇ ਆ ਨਸ਼ੇ ਵਾਲੇ, ਉੱਥੇ ਜਾ ਕੇ ਇੱਕ ਨਰਸ ਬੈਠੀ ਆ, ਉਹ ਉਹਨਾਂ ਨੂੰ ਟੀਕੇ ਲਾਉਂਦੀ ਆ।
ਹਾਂ ਹਾਂਜੀ ਬੜੇ
ਵਾਹ ਜੀ ਵਾਹ।
ਸਾਨੂੰ ਇਹ ਸਹੂਲਤ ਦਿੱਤੀ ਜਾਵੇ।
ਬਹੁਤ ਅੱਛੇ। ਇਹ ਤੂੰ ਕਿੱਥੇ ਵੇਖਿਆ ਜੀ?
ਇਹ ਮੈਂ ਡਾਕੂਮੈਂਟਰੀ ਫਿਲਮ ਦੇਖੀ ਆ ਅੰਗਰੇਜ਼।
ਡਾਕੂਮੈਂਟਰੀ ਵੇਖਣਾ ਤੇ ਸ਼ੀਸ਼ਾ ਨਹੀਂ ਵੇਖਿਆ ਕਦੀ? ਸ਼ੀਸ਼ਾ ਨਹੀਂ ਵੇਖਿਆ ਕਦੀ? ਡਾਕੂਮੈਂਟਰੀ ਵੇਖੀ ਜਾਂਦਾ। ਚੱਲ ਘਰ, ਮੈਂ ਉਹ ਸੁੱਟਾਂਗਾ ਗੱਡੀ ਤੈਨੂੰ, ਮੈਂ ਉੱਥੇ ਹਸਪੀਟਲ ਸੁੱਟ ਕੇ।
ਉਹ ਭਾਜੀ ਮੇਰਾ ਟੀਕਾ ਪਹਿਲਾਂ, ਮੈਂ ਨਹੀਂ, ਮੇਰੇ ਕੋਲ ਕਦਮ ਨਹੀਂ ਪੁੱਟਿਆ ਜਾਣਾ, ਮੈਨੂੰ ਟੀਕਾ ਲਿਆ ਕੇ ਦੇ ਪਹਿਲਾਂ ਮੇਰਾ,
ਕਦਮ ਕਿਉਂ ਨਹੀਂ ਪੁੱਟਿਆ ਜਾਣਾ ਤੇਰੇ ਕੋਲ?
ਪਹਿਲਾਂ ਮੇਰਾ ਟੀਕਾ ਲਿਆ ਕੇ ਦੇ।
ਤੂੰ ਇੱਥੇ ਮੇਰੇ ਪਿੱਛੇ ਬਹਿ, ਮੈਂ ਤੈਨੂੰ ਲੈ ਜਾਂਦਾ। ਅੱਛਾ ਚੱਲ।
ਉਹ ਯਾਰ ਮੈਂ ਨਹੀਂ ਭਾਈ, ਮੇਰੇ ਕੋਲ ਨਹੀਂ ਬਿਆ ਜਾਣਾ
ਉਹ ਤੂੰ ਕਿਉਂ ਲੱਗਾ ਨਸ਼ੇ ਤੇ ਯਾਰ, ਮੈਨੂੰ ਇਹ ਤੇ ਦੱਸ ਦੇ।
ਭਾਈ। ਇਹ ਸਾਰੀ ਮਾਸ਼ਰੇ ਨੇ ਕੰਮ ਖਰਾਬ ਕੀਤਾ।
ਉਹ ਮਾਸ਼ਰੇ ਦੇ ਕਾਹਦਾ ਕੰਮ, ਤੂੰ ਖੁਦ ਖਰਾਬ ਕੀਤਾ।
ਭਾਈ ਇੱਕ ਦਿਨ ਆਉਣਾ ਵਾ, ਮਾਸ਼ਰੇ ਦਾ ਹੱਥ ਹੋਏਗਾ, ਮੇਰਾ ਗਿਰੇਬਾਨ ਹੋਏਗਾ।
ਵਾਹ ਜੀ ਵਾਹ, ਸਿੱਧੀ ਕਰ ਲਾ।
ਇਹਦੇ ਨਾਲ ਤੈਨੂੰ ਹੀ ਚਪੇੜਾਂ ਪੈਣੀਆਂ, ਮਿਸਾਲ ਤੇ ਸਿੱਧੀ ਕਰ।
ਮਾਸ਼ਰੇ ਨੂੰ ਚਾਹੀਦਾ ਸਾਡੇ ਤੇ ਵੀ ਗੌਰ ਕਰਨ। ਪੈਟਰੋਲ ਕਿੰਨਾ ਮਹਿੰਗਾ ਹੋ ਗਿਆ।
ਮੈਂ ਕਹਿੰਦਾ ਮਾਸ਼ਰੇ ਨੂੰ ਇਹਨਾਂ ਕੋਲੋਂ ਕੁਝ ਸਿੱਖਣਾ ਚਾਹੀਦਾ। ਇਹ ਦੇਖੋ ਜਵਾਨ ਹਜੇ ਤੂੰ ਹੈਗਾ, ਹਜੇ ਤੇ ਇਹ ਵਾਲ ਤੇਰੇ ਨਸ਼ਾ ਕਰਕੇ ਉਜੜਿਆ ਜਾਂ ਇਸ਼ਕ 'ਚ ਉਜੜਿਆ, ਕੀ ਹੈ
ਭਾਈ ਜਦੋਂ ਮੈਂ ਪਿਆਰ ਕੀਤਾ ਸੀ ਇੱਥੇ ਪਫ ਹੁੰਦਾ ਸੀ, ਇੰਜ ਇੰਜ ਕਰਦੇ ਸੀ।
ਵਾਹ,
ਯਾਰ? ਤੂੰ ਤੇ ਨਹਾਉਂਦਾ ਵੀ ਨਹੀਂ, ਤੂੰ ਇਹ ਵੀ ਨਹੀਂ ਕਹਿ ਸਕਦਾ ਕਿ ਮੇਰਾ ਨਹਾਉਂਦਿਆਂ ਉੱਡ ਗਏ ਆ।
ਨੌ ਦੇ ਉੱਡ ਗਏ।
ਭਾਈ ਸਾਰੀ
ਇਹ ਕਿਤੇ ਲੱਗਦਾ ਕੋਈ ਰੇਲਵੇ ਦਾ ਸਲੈਂਸਰ ਲੱਗਾ ਇੱਥੇ ਗਰਮ ਗਰਮ ਤੇਰੇ।
ਸਾਰੀ ਜ਼ਿੰਮੇਵਾਰੀ ਆ ਉਹਦੀ ਜਿਹਨੇ ਮੈਨੂੰ ਛੱਡਿਆ, ਜਿਹਨੇ ਮੇਰੀ ਲਾਈਫ ਖਰਾਬ ਕੀਤੀ ਹੈ।
ਅੱਛਾ, ਅਗਰ ਤੈਨੂੰ ਜੀ ਮੁਲਕ ਦਾ ਵਜ਼ੀਰ ਆਜ਼ਮ ਇੱਕ ਦਿਨ ਦਾ ਬਣਾ ਦਈਏ, ਕੀ ਕਰੇਗਾ?
ਨਸ਼ਾ ਸਸਤਾ ਕਰਾਂਗਾ।
ਉਹ ਲੱਖ ਲਾਹਨਤ ਤੇਰੀ ਜ਼ਿੰਦਗੀ ਤੇ, ਆਟਾ ਸਸਤਾ ਕਰ, ਘਿਓ ਸਸਤਾ ਕਰ, ਉਹ ਪੈਟਰੋਲ ਸਸਤਾ ਕਰ। ਹੈਂ
ਭਾਈ ਜਿਹੜੀ ਸ਼ੈ ਸਾਨੂੰ ਸੂਟ ਕਰਨੀ ਆ, ਅਸੀਂ ਉਹਦੇ ਹੱਕ 'ਚ ਨਾਰਾ ਬੁਲੰਦ ਕਰਨਾ ਨਾ।
ਵਾਹ ਜੀ,
ਉਹ ਲਾਹਨਤੀਆ, ਕਹਿ ਕਿ ਮੈਂ ਨਸ਼ਾ ਛੱਡ ਦਿਆਂਗਾ, ਮੈਂ ਆਪਣੇ ਮੁਲਕ ਲਈ ਕੁਛ ਕਰਾਂਗਾ।
ਇਹ ਮੁਲਕ ਲਈ ਨਸ਼ਾ ਕਰ ਰਹੇ ਹਾਂ ਅਸੀਂ, ਇੱਕ ਪਾਸੇ ਹੋ ਕੇ ਬੈਠੇ ਅਸੀਂ, ਮੁਲਕ 'ਚ ਕੋਈ ਦਖਲ ਅੰਦਾਜ਼ੀ ਕਰਦੇ ਹਾਂ।
ਬਹੁਤ ਅੱਛੇ। ਉਹ ਘਰਦਿਆਂ ਦਾ ਕੀ ਕਸੂਰ ਆ?
ਘਰਦਿਆਂ ਦਾ ਕਸੂਰ ਆ, ਉਹ ਮੈਨੂੰ ਜਾਇਦਾਦ 'ਚੋਂ ਹਿੱਸਾ ਦੇਣ, ਮੈਂ ਉਹਦਾ ਨਸ਼ਾ ਕਰਾਂ।
ਲੈ ਤਾਂ
ਵਾਹ ਜੀ ਵਾਹ,
ਤੈਨੂੰ ਹਿੱਸਾ ਦੇਣ ਤੇ ਤੂੰ ਨਸ਼ਾ ਕਰ ਜਾਏ।
ਸਾਰੇ
ਅੱਗੇ ਤੇਰਾ ਆਪਣਾ ਇੱਕ ਇੱਕ ਹਿੱਸਾ ਜਿਹੜਾ ਦੁਖਣ ਦਿਆ।
ਪੰਜਾਂ ਭਰਾਵਾਂ ਨੇ ਭਾਈ ਮੇਰਾ ਸਾਰਾ ਹਿੱਸਾ ਖਾ ਲਿਆ। ਮੈਂ ਗੌਰਮੈਂਟ ਅੱਗੇ ਅਪੀਲ ਕਰਦਾ ਮੈਨੂੰ ਉਹ ਹਿੱਸਾ ਲੈ ਕੇ ਦਿੱਤਾ ਜਾਵੇ, ਉਹ ਮੈਨੂੰ ਉਹ ਸਹੂਲਤਾਂ ਪ੍ਰੋਵਾਈਡ ਕਰਨ। ਇੱਥੋਂ ਮੈਡੀਕਲ ਸਟੋਰ ਬਹੁਤ ਦੂਰ ਆ, ਇੱਥੇ ਪਾਇਆ ਜਾਵੇ ਮੈਡੀਕਲ।
ਲੈ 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 ਯਾਰ ਮੇਰੀ ਗੱਲ ਸੁਣ, ਹਸਪੀਟਲ ਕਾਹਦੇ ਲਈ ਬਣੇ ਆ? ਜਿੰਨੇ ਪੈਸੇ ਲੱਗੇ ਮੈਂ ਲਾਵਾਂਗਾ, ਤੈਨੂੰ ਘਰ ਸਹੀ ਸਲਾਮਤ ਛੱਡ ਕੇ ਆਵਾਂਗਾ, ਤੇਰੀ ਸ਼ਾਦੀ ਵੀ ਕਰਾਂਗਾ, ਕਾਰੋਬਾਰ ਵੀ ਕਰਕੇ ਦਿਆਂਗਾ।
ਓ ਯਾਰ ਭਰਾਵਾ, ਸਾਡੀ ਜ਼ਿੰਦਗੀ ਨਾ ਸਾਨੂੰ ਜੀਣ ਦੇ, ਬਸ ਤੇਰੀ ਮਿਹਰਬਾਨੀ ਆ, ਅਸੀਂ ਆਪਣੀ ਲਾਈਫ ਤੋਂ ਖੁਸ਼ ਆ ਇੱਥੇ।
ਅਗਰ ਤੈਨੂੰ ਮੈਂ ਬਾਹਰ ਭੇਜ ਦਿਆਂ?
ਬਾਹਰ ਕਿਤੇ ਕਮਰੇ ਚੋਂ ਬਾਹਰ
ਨਹੀਂ, ਮੁਲਕੋਂ ਬਾਹਰ।
ਭਾਈ ਮੈਂ ਛੱਡ ਦਾਂਗਾ, ਮੇਰੀ ਸ਼ਬਾਨਾ ਨਾਲ ਫੋਨ ਤੇ ਗੱਲ ਕਰਾਓ, ਫੇਰ ਛੱਡਾਂਗਾ।
ਸ਼ੁਬਾਨਾ ਕੌਣ?
ਉਹ ਜਿਹੜੀ ਮੈਨੂੰ ਛੱਡ ਕੇ ਗਈ ਸੀ।
ਕਿਹੜੇ ਮੂੰਹ ਨਾਲ ਗੱਲ ਕਰੇਗਾ?
ਐਸ ਮੂੰਹ ਨਾਲ ਕਰਾਂਗਾ, ਹੋਰ ਕਿਹੜੇ ਨਾਲ।
ਪੜ੍ਹਿਆ ਲਿਖਿਆ ਤੂੰ?
ਹਾਂਜੀ ਭਾਈ, ਮੈਂ ਮੈਟ੍ਰਿਕ ਕੀਤਾ ਜੀ।
ਤੇ ਮੈਟ੍ਰਿਕ ਕਰਕੇ ਇਹ ਕੀ ਕੀਤਾ ਤੂੰ? ਐਮ ਏ ਨੇ ਉਹ ਉਹ ਮੈਟ੍ਰਿਕ ਤੂੰ
ਓ ਭਾਈ ਨਾ ਮੈਨੂੰ ਛੱਡ ਦੇ, ਓ ਮੇਰਾ ਕਮੀਜ਼ ਨਵਾਂ
ਲੈ ਨਵਾਂ, ਬਹੁਤ ਅੱਛੇ ਆ, ਕੱਲ੍ਹ ਹੀ ਲਿਆ ਤੂੰ ਹਨਾ? ਉਹ ਮੈਟਰ ਮੈਟ੍ਰਿਕ ਕਰਕੇ ਤੂੰ ਇਹ ਮਤਲਬ ਨਸ਼ੇ 'ਚ ਮੈਟ੍ਰਿਕ ਕੀਤਾ
ਓ ਭਾਈ ਮੈਨੂੰ ਨਾ ਛੱਡ ਦਿਓ। ਭਾਈ ਮੇਰੀ ਗੌਰਮੈਂਟ ਅੱਗੇ ਅਪੀਲ ਹੈ, ਮੈਂ ਇੱਕ ਮਹੀਨੇ ਦੇ ਵਿੱਚ ਢਾਈ ਲੱਖ ਟੀਕਾ ਲਾਇਆ, ਮੇਰੀ
ਕੀ?
ਵਾਹ ਜੀ ਵਾਹ,
ਗਿਨੀਜ਼ ਵਰਲਡ ਰਿਕਾਰਡ 'ਚ ਮੇਰਾ ਨਾਂ ਆਉਣਾ ਚਾਹੀਦਾ।
ਬਹੁਤ ਵਧੀਆ, ਮੈਂ ਕਹਿੰਦਾ ਤੇਰਾ ਥਾਣੇ 'ਚ ਨਾ ਹੋਣਾ ਚਾਹੀਦਾ। ਚੱਲ ਮੇਰਾ ਭਰਾ ਆ, ਤੈਨੂੰ ਮੈਂ ਨਾ ਉੱਥੋਂ ਨਵਾਉਣਾ ਵਾ। ਨਹਾਤਿਆਂ ਕਿੰਨੀ ਦੇਰ ਹੋ ਗਈ
ਭਾਈ ਇਹ ਵੀ ਸਾਲ ਕੁ ਹੋਇਆ।
ਹੈਂ?
ਤੇ ਨਹਾ, ਆ ਜਾ ਨਹਾ ਚੱਲ।
ਨਹੀਂ ਭਾਈ, ਨਾ ਨਹੀਂ, ਮੇਰੇ ਕੋਲ ਕਦਮ ਨਹੀਂ ਪੁੱਟਿਆ ਜਾਣਾ। ਪਹਿਲੇ ਮੇਰਾ ਟੀਕਾ ਲਿਆ ਕੇ ਦਿਓ ਜਿਹੜਾ ਤੁਸੀਂ ਡੋਲਿਆ ਵਾ। ਓਏ ਉਹ ਮੇਰੇ ਖੂਨ ਦੇ ਕਤਰੇ ਡੋਲੇ ਆ ਭਾ ਤੂੰ।
ਚੱਲ ਆ ਮੈਨੂੰ। ਜਿਹੜੇ ਖੂਨ ਤੇ ਹੈ ਹੀ ਨਹੀਂ ਤੇਰੇ ਵਿੱਚ, ਬਲੱਡ ਤੇ ਹੈ ਹੀ ਨਹੀਂ, ਨਸ਼ਾ ਸਾਰਾ ਹੀ।
ਉਹ ਮੈਂ ਮੈਂ ਟੀਕਾ ਜਿਹੜਾ ਭਰਿਆ ਸੀ ਸਾਰਾ ਰੋੜਤਾ ਤੁਸੀਂ।
ਤੇਰੀ ਤੇਰੇ ਭਰਾਵਾਂ ਨੂੰ ਕਰਾਂ ਫੋਨ ਫਿਰ?
ਨਾ, ਉਹਨਾਂ ਨੂੰ ਨਾ ਫੋਨ ਕਰੋ, ਮੇਰੀ ਬੋਲ ਚਾਲ ਬੰਦ ਆ ਉਹਨਾਂ ਨਾਲ।
ਬੋਲ ਚੱਲ ਬੰਦ ਆ, ਤੇਰਾ ਦਿਲ ਵੀ ਬੰਦ ਹੋ ਜਾਣਾ। ਆ ਜਾ, ਮੌਤ ਵੱਲ ਜਾਏਗਾ ਤੂੰ। ਆ ਜਾ ਮੇਰਾ ਭਰਾ, ਆ ਜਾ।
ਵਾਹ ਜੀ ਵਾਹ,
ਭਾਈ, ਉਹ ਟੀਕਾ ਦਵੋ ਪਹਿਲੇ ਮੈਨੂੰ, ਮੇਰਾ ਟੀਕਾ ਦਵੋ।
ਕੀ ਹੈਂ?
ਕਿੱਥੇ?
ਟੀਕਾ ਤੈਨੂੰ ਲਵਾਉਣਾ, ਹਸਪਤਾਲੋਂ ਲਵਾਉਣਾ।
ਉਹ ਛੱਡ ਦੇ ਯਾਰ, ਇਹ ਛੱਡ ਯਾਰ, ਛੱਡ ਦੇ, ਮੈਂ ਇੱਥੇ ਮਰ ਜਾਣਾ।
ਓਏ ਉਹ ਟੀਕਾ ਐਵੇਂ ਮੈਂ ਛੱਡਦਾ।
ਛੱਡ।
ਇੱਧਰ ਕਿੱਧਰ ਚੱਲਾਂ? ਇੱਧਰ ਤੇ ਅੰਮ੍ਰਿਤਸਰ ਆ, ਇੱਧਰ ਕਿੱਧਰ ਜਾਣਾ ਹੈਂ?
ਵਾਹ ਜੀ ਵਾਹ,
ਚੱਲ, ਅੱਲਾ ਕਹਿੰਦਾ ਕਿ ਇੱਕ ਇਨਸਾਨ ਦੀ ਜਾਨ ਬਚਾਈ ਆ, ਪੂਰੀ ਇਨਸਾਨੀਅਤ ਦੀ ਜਾਨ ਬਚਾਈ ਆ।
ਜਾਨ ਬਚਾਈ ਹੈ।
ਚੱਲ।
ਉਹ ਭਾਈ, ਮੇਰਾ ਮੈਨੂੰ ਸਮਾਨ ਤੇ ਆਪਣਾ ਚੁੱਕ ਲੈਣ ਦੋ।
ਉਹ ਸਮਾਨ ਕਿਹੜਾ ਅੰਦਰ ਤੇਰੀ ਫਰਿੱਜ ਪਈ ਆ, ਬੈੱਡ ਪਿਆ ਵਾ ਜਾਂ ਸੋਫੇ ਪਏ ਆ, ਤੈਨੂੰ ਮੈਂ ਲੈ ਦੇਣਾ। ਸਵਾ ਸੌ ਰੁਪਏ ਦਾ ਤੇਰਾ ਸਾਰਾ ਸਮਾਨ ਆ।
ਭਾਈ ਯਾਰ, ਭਰਾਵਾ।
ਵਾਹ ਜੀ ਵਾਹ। ਜੀ ਗਾਇਸ, ਵੀਡੀਓ ਕਿਵੇਂ ਲੱਗੀ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਣਾ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੇ ਲਹਿੰਦੇ ਚੜ੍ਹਦੇ ਪੰਜਾਬ ਦੋਨਾਂ ਦਾ ਬਹੁਤ ਬਹੁਤ ਧੰਨਵਾਦ ਸਾਡੀਆਂ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਤੇ ਮਿਲਾਂਗੇ ਨੈਕਸਟ ਵੀਡੀਓ 'ਚ। Thank you.